ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਰੋਚਕ ਗੱਲਾਂ ਚੈਨਲ ਨੂੰ, ਤੇ ਇਸ ਚੈਨਲ ਰਾਹੀਂ ਹਰ ਰੋਜ਼ ਅਸੀਂ ਤੁਹਾਡੇ ਨਾਲ ਕੋਈ ਨਾ ਕੋਈ ਕਹਾਣੀ ਜਾਂ ਕੋਈ ਗੱਲ ਅਜਿਹੀ ਸ਼ੇਅਰ ਕਰਦੇ ਹਾਂ ਜੋ ਜੀਵਨ ਨੂੰ ਸੇਧ ਦਿੰਦੀ ਹੋਵੇ ਜਾਂ ਜੀਵਨ ਦੇ ਵਿੱਚ ਕੋਈ ਨਾ ਕੋਈ ਸਿੱਖਿਆਦਾਇਕ ਗੱਲ ਹੋਵੇ। ਇਸ ਤੋਂ ਇਲਾਵਾ ਜਾਂ ਕੋਈ ਹਾਸੇ ਠੱਠੇ ਦੀਆਂ ਗੱਲਾਂ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਅੱਜ ਵੀ ਸਾਡੇ ਨਾਲ ਹੋਣਗੇ ਬਾਈ ਅਮਰ ਸਿੰਘ ਜੀ, ਤੇ ਇਹਨਾਂ ਨਾਲ ਅਸੀਂ ਗੱਲਬਾਤ ਹਰ ਰੋਜ਼ ਹੀ ਕਰਦੇ ਆਂਗੇ ਤੇ ਹਰ ਰੋਜ਼ ਕੋਈ ਨਾ ਕੋਈ ਨਵੀਂ ਗੱਲ ਲੈ ਕੇ ਆਉਂਦੇ ਨੇ। ਤੇ ਜੋ ਅੱਜ ਇਹ ਗੱਲ ਸਾਡੇ ਨਾਲ ਕਰਨਗੇ, ਕਿਉਂਕਿ ਅੱਜ ਦਾ ਜੋ ਸਮਾਂ ਹੈ ਇਹ ਨਾ ਬਹੁਤ ਅੱਜ ਕੱਲ੍ਹ ਕੋਈ ਗੱਲ ਕਿਸੇ ਦੀ ਸਹਿਣ ਨਹੀਂ ਕਰਦਾ, ਤੇ ਦੂਜੀ ਗੱਲ ਕਿਸੇ ਨੂੰ ਗੱਲ ਕੱਟਣ ਦਾ ਰਿਵਾਜ ਬਹੁਤ ਹੈ ਸਾਡੇ ਕੋਲੇ। ਤੇ ਅਜਿਹੀ ਹੀ ਇੱਕ ਗੱਲ ਹੈ ਤੇ ਇਹ ਤੁਹਾਡੇ ਨਾਲ ਸ਼ੇਅਰ ਕਰਨਗੇ। ਹੋਰ ਅਮਰ ਸਿੰਘ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਅੱਜ ਫਿਰ ਤੁਸੀਂ ਜੋ ਗੱਲ ਹੈ ਇਹ ਵੀ ਜਿਹੜੀ ਅੱਜ ਕੱਲ੍ਹ ਸਮਾਂ ਜੋ ਜਿਸ ਤਰ੍ਹਾਂ ਦਾ ਚੱਲ ਰਿਹਾ ਕਿ ਜਦੋਂ ਕੋਈ ਬੋਲਦਾ ਕਿਸੇ ਨਾ ਕਿਸੇ ਨੂੰ ਤਾਂ ਉਹ ਗੱਲ ਅਗਲਾ ਵਧਾ ਚੜ੍ਹਾ ਕੇ ਕਹਿ ਦਿੰਦਾ ਉਸਨੂੰ, ਹੈ ਨਾ।
ਹਾਂਜੀ, ਹਾਂਜੀ, ਬਿਲਕੁਲ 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 ਬਿਲਕੁਲ।
ਤੇ ਇਸ ਤਰ੍ਹਾਂ ਦੀ ਮਤਲਬ ਤੁਹਾਡੀ ਅੱਜ ਜਿਹੜੀ ਗੱਲ ਤੁਸੀਂ ਸ਼ੇਅਰ ਕਰਨੀ ਹੈ, ਤੇ ਹਾਂ ਫਿਰ ਸੁਣਾ ਦਿਓ ਫਿਰ ਵੀ ਕੀ ਹੈ, ਕਿਸ ਤਰ੍ਹਾਂ ਨਾਲੇ ਉਹ ਹਾਸੋਹੀਣੀ ਵੀ ਹੈ ਤੇ ਇੱਕ ਸਿੱਖਿਆ ਵੀ ਦਿੰਦੀ ਹੈ।
ਹਾਂਜੀ ਹਾਂਜੀ। ਅਸਲ 'ਚ ਗੱਲ ਇਹ ਹੈ ਜੀ, ਜੋ ਅੱਜ ਦਾ ਯੁੱਗ ਹੈ ਨਾ, ਜੋ ਅੱਜ ਦਾ ਜ਼ਮਾਨਾ ਹੈ, ਉਹ ਇੱਕ ਫਿਤਰਤ ਹੀ ਹੋ ਗਈ ਲੋਕਾਂ ਦੀ ਕਿ ਐਵੇਂ ਪੂਛ ਮਰੋੜਨੀ, ਐਵੇਂ ਕਿਸੇ ਗੱਲ 'ਚ ਸਵਾਦ ਲੈਣਾ, ਐਵੇਂ ਕਿਸੇ ਗੱਲ ਨੂੰ ਵਧਾ ਚੜ੍ਹਾ ਕੇ ਉਹਨੂੰ ਪੇਸ਼ ਕਰਨਾ ਜਾਂ ਕਿਸੇ ਦੀ ਜ਼ਿੰਦਗੀ 'ਚ ਵੈਸੇ ਡਿਸਟਰਬ ਕਰਨਾ।
ਹੂੰ ਹੂੰ ਹਾਂ ਹਾਂ, ਇਹ ਵੀ ਗੱਲ
ਆਪਾਂ ਨੂੰ ਕੀ, ਕੋਈ ਕੀ ਕਰਦਾ ਕੀ ਨਾ ਕਰਦਾ, ਕਿਸੇ ਨੂੰ ਕਿਸੇ ਨਾਲ ਕੀ ਸੰਬੰਧ ਹੈ, ਹੋਣਾ ਨਹੀਂ ਚਾਹੀਦਾ, ਕਿਉਂਕਿ ਹਰ ਬੰਦੇ ਦੀ ਨਿੱਜੀ ਜ਼ਿੰਦਗੀ ਹੈ, ਉਹ ਕਿਵੇਂ ਜਿਉਂਦਾ ਆਪਾਂ ਨੂੰ ਕੀ।
ਬਿਲਕੁਲ ਆਪਾਂ ਨੂੰ ਕੀ, ਬਿਲਕੁਲ ਸਹੀ ਗੱਲ ਹੈ ਜੀ।
ਉਹ ਹੋਇਆ ਕਿ ਇਸ ਤਰ੍ਹਾਂ ਹੀ ਇੱਕ ਪੰਡਤ ਨੇ ਗਾਂ ਲਿਆਂਦੀ।
ਹੂੰ।
ਉਹ ਜਦੋਂ ਗਾਂ ਲਿਆਂਦੀ ਪੰਡਤ ਨੇ, ਗਾਂ ਹੁਣ ਪਹਿਲੀ ਵਾਰੀ ਲਿਆਂਦੀ ਤੇ ਪਹਿਲਾ ਪਸ਼ੂ ਨਹੀਂ ਸੀ ਉਹਦੇ ਬੰਦੇ ਕੋਲੇ ਕੋਈ।
ਅੱਛਾ।
ਜਦੋਂ ਗਾਂ ਉਹ ਲੈ ਕੇ ਆਇਆ ਬੰਦਾ, ਹੁਣ ਸੁਭਾਵਿਕ ਹੈ ਅਚੰਭਾ ਜਿਹਾ ਤਾਂ ਹੋ ਹੀ ਜਾਂਦਾ ਵੀ ਯਾਰ ਬੰਦਿਆਂ ਨੇ ਕਦੇ ਡੰਗਰ ਪਸ਼ੂ ਰੱਖਿਆ ਨਹੀਂ, ਚੱਲ ਵੀ ਗਾਂ ਲੈ ਕੇ ਦੇਖਾਂਗੇ ਵੀ ਕੀ ਗੱਲ ਹੈ।
ਹੂੰ ਹਾਂ, ਤੇ ਗਾਂ ਲਿਆ। ਹਾਂ
ਉਹ ਹਰੇਕ ਪੁੱਛਿਆ ਕਰੇ, ਪੰਡਤਾ ਗਾਂ ਲਿਆਂਦੀ?
ਹਾਂ
ਉਹ ਕਹਿੰਦਾ ਹਾਂ। ਕਿੰਨੇ ਦੀ?
ਹਾਂ।
ਅੱਠ ਸੌ ਦੀ।
ਅੱਛਾ।
ਮਗਰ ਕੀ ਹੈ? ਬੱਛਾ।
ਹਾਂ।
ਦੁੱਧ ਕਿੰਨਾ ਦਿੰਦੀ ਹੈ? ਉਹ ਕਹਿੰਦਾ ਪੰਜ ਕਿੱਲੋ।
ਅੱਛਾ।
ਇਹਦੇ ਨੇ ਦੂਜਾ ਆ ਗਿਆ, ਪੰਡਤਾ ਗਾਂ ਲਿਆਂਦੀ?
ਹੂੰ
ਉਹ ਕਹਿੰਦਾ ਹਾਂ। ਕਿੰਨੇ ਦੀ? ਅੱਠ ਸੌ ਦੀ।
ਹੂੰ
ਦੁੱਧ ਪੰਜ ਕਿੱਲੋ, ਮਗਰ ਬੱਛਾ।
ਹੂੰ ਹੂੰ।
ਉਹ ਤਾਂ ਜੀ ਫਿਰ ਤੀਜਾ, ਚੌਥਾ, ਪੰਜਵਾਂ, ਐ ਲਗਾਤਾਰ ਲੋਕ ਲੋਕ ਪੁੱਛਦੇ ਗਏ ਤੇ ਲੋਕ ਆਉਂਦੇ ਗਏ, ਪੰਡਤ ਕਾ ਲਿਆ।
ਜਿੰਨ ਜਿੰਨਾ ਚਿਰ ਘਰੇ ਨਹੀਂ ਪਹੁੰਚਿਆ ਲੋਕ ਪੁੱਛਦੇ ਹੀ ਗਏ ਬਸ।
ਜਦੋਂ ਪੰਡਤ ਕਾ ਲਿਆ, ਭਾਈ ਪੰਡਤ ਅੱਕ ਗਿਆ ਇਹ ਗੱਲ ਸੁਣ ਸੁਣ ਕੇ, ਉਹਦਾ ਪਰੇਸ਼ਾਨ ਹੋ ਗਿਆ।
ਹਾਂ। ਹੂੰ
ਉਹ ਘਰੇ ਆਪਦੀ ਘਰ ਨੂੰ ਕਹਿਣ ਲੱਗਿਆ ਵੀ ਉਹ ਪਤਾ ਗਾਂ ਕਾਹਦੀ ਲਿਆਂਦੀ, ਲੋਕਾਂ ਨੇ ਤਾਂ ਆਪਾਂ ਊਂ ਹੀ ਭੈਣ ਜਦੋਂ ਉਹ ਕਰ ਲਿਆ, ਆਪਣਾ ਤਾਂ ਜਮੀ ਜਿਉਣੀ ਤੋਂ ਉੱਪਰ ਕਰਤਾ, ਵੀ ਇਹ ਤਾਂ ਯਾਰ ਕਮਾਲ ਹੀ ਹੋ ਗਈ ਵੀ ਗਾਂ ਦੁਨੀਆ ਲਿਆਉਂਦੀ ਆ, ਦੁਨੀਆ ਵੇਚਦੀ ਆ, ਆਪਾਂ ਕਿਹੜਾ ਕੋਈ ਨਿਆਰੀ ਲਿਆਂਦੀ ਲੋਕਾਂ ਨਾਲੋਂ, ਵੀ ਸਮਝ ਤੋਂ ਪਰੇ ਦੀ ਹੋ ਗਈ ਗੱਲ ਵੀ ਇਹ ਐਂ ਲੋਕ ਕਿਉਂ ਕਰਦੇ ਨੇ।
ਹੂੰ। ਅੱਛਾ। ਹਾਂ। ਹੂੰ।
ਉਹ ਕਹਿੰਦੀ ਵੀ ਹਾਂ ਇਹ ਤਾਂ ਮੈਨੂੰ ਵੀ ਕਹਿੰਦੀ ਹੁਣ ਮੈਂ ਲਿਆਂਦੀ ਆ ਗਾਂ, ਮੈਨੂੰ ਨਹੀਂ ਬੁੜੀਆਂ ਪੁੱਛਣੋਂ ਹਟਦੀਆਂ, ਵੀ ਇਹ ਤਾਂ ਹੁਣ ਆਪਾਂ ਗਾਂ ਕਾਹਦੀ ਲਿਆਂਦੀ, ਵੀ ਲੋਕਾਂ ਨੇ ਤਾਂ ਆਪਣਾ ਜਮੀ ਐ ਨੇ ਆਪਣੇ ਤਾਂ ਦੇੜੀ ਨੀਵੀਂ ਕਰਤੀ।
ਅੱਛਾ। ਹੂੰ।
ਉਹ ਕਹਿੰਦੇ ਵੀ ਫੇਰ ਕੀ ਕੀਤਾ ਜਾਵੇ? ਪੰਡਿਤ ਕਹਿੰਦਾ ਕੋਈ ਨਹੀਂ, ਮੈਂ ਵਿਉਂਤ ਸੋਚਦਾ ਵੀ ਕੀ ਕਰਾਂ, ਇਹਦਾ ਹੱਲ ਕੀ ਕੀਤਾ ਜਾਵੇ।
ਅੱਛਾ।
ਜਦੋਂ ਦਿਨ ਦਾ ਛਪਿਆ ਜਾ ਹੋ ਗਿਆ, ਮਾੜਾ ਜਿਹਾ ਮੂੰਹ ਹਨੇਰਾ ਜਿਹਾ ਹੋ ਗਿਆ,
ਹੂੰ।
ਪੰਡਿਤ ਭਾਈ ਕੋਠੇ ਤੇ ਚੜ੍ਹ ਗਿਆ।
ਹੂੰ।
ਕੋਠੇ ਤੇ ਜਾ ਕੇ ਪੰਡਿਤ ਨੇ ਰੌਲਾ ਪਾਤਾ।
ਅੱਛਾ।
ਕਹਿੰਦਾ ਲੋਕੋ ਚੋਰ ਓਏ, ਚੋਰ ਓਏ, ਚੋਰ ਓਏ।
ਹੂੰ।
ਸਾਰਾ ਪਿੰਡ ਇਕੱਠਾ ਹੋ ਗਿਆ।
ਅੱਛਾ।
ਉਹਦਾ ਜ਼ਮਾਨਾ ਇਹੋ ਜਿਹਾ ਹੁੰਦਾ ਸੀ, ਪੁਰਾਣੇ ਜ਼ਮਾਨੇ ਦੀ ਗੱਲ ਇਹ।
ਹਾਂ।
ਜਦੋਂ ਲੋਕ ਇਕੱਠੇ ਹੋ ਗਏ, ਪੰਡਿਤ ਦੇ ਬਾਰ ਮੂਹਰੇ ਸਾਰਾ ਪਿੰਡ ਇਕੱਠਾ ਹੋ ਗਿਆ।
ਹੂੰ।
ਪੰਡਿਤ ਕੋਠੇ ਤੇ ਖੜਾ, ਛੱਤ ਤੇ ਬਨੇਰੇ ਦੇ ਉੱਤੇ, ਲੋਕ ਗਲੀ 'ਚ ਖੜੇ।
ਅੱਛਾ।
ਕਹਿੰਦੇ ਪੰਡਤਾ ਕਿੱਥੇ ਨੇ ਚੋਰ?
ਹੂੰ।
ਉਹ ਕਹਿੰਦਾ ਭਾਈ ਚੋਰ ਚਾਰ ਇੱਥੇ ਕੋਈ ਨਹੀਂ ਹੈਗੇ।
ਹੂੰ।
ਮੇਰੀ ਕਹਿੰਦਾ ਗੱਲ ਸੁਣ ਲਓ ਧਿਆਨ ਨਾਲ।
ਅੱਛਾ।
ਮੈਂ ਤਾਂ ਮੈਂ ਗੱਲ ਕਹਿਣੀ ਦੱਸੂ, ਦੁਬਾਰੇ ਮੈਂ ਦੱਸਣੀ ਕੋਈ ਨਹੀਂ।
ਹਾਂ।
ਉਹ ਕਹਿੰਦੇ ਕਿਵੇਂ?
ਹਾਂ।
ਕਹਿੰਦੇ ਮੈਂ ਲਿਆਂਦੀ ਗਾਂ, ਗਾਂ ਲਿਆਂਦੀ ਅੱਠ ਸੌ ਦੀ, ਮਗਰ ਉਹਦੇ ਵੱਛਾ ਹੈ, ਪੰਜ ਕਿਲੋ ਦੁੱਧ ਦਿੰਦੀ ਹੈ।
ਅੱਛਾ। ਹਾਂ। ਹਾਂ। ਹਾਂ।
ਜੇ ਕਹਿੰਦਾ ਮੈਥੋਂ ਮੁੜ ਕੇ ਕਿਸੇ ਨੇ ਪੁੱਛ ਲਿਆ, ਦੇਖ ਲਓ ਫਿਰ ਮੈਂ ਕਿਹਾ ਵੀ ਕਿਸੇ ਨੂੰ ਕਹੋਗੇ ਕੋਈ ਵੱਧ ਘੱਟ ਚ ਕੋਈ ਗੱਲ ਕਹੀ ਗਈ ਨਾ ਵੀ ਕੋਈ ਬੇਇੱਜ਼ਤੀ ਮਹਿਸੂਸ ਕਰੋ।
ਹਾਂ। ਹਾਂ।
ਇਸ ਕਰਕੇ ਗੱਲ ਇਹ ਹੈ ਵੀ ਇਸ ਕਰਕੇ ਹਰ ਗੱਲ ਦਾ ਕੋਈ ਮਜ਼ਾਕ ਵੀ ਨਹੀਂ ਬਣਾਉਣਾ ਚਾਹੀਦਾ ਆਪਾਂ ਨੂੰ, ਕਿਸੇ ਦੀ ਜ਼ਿੰਦਗੀ ਕਿਵੇਂ ਹੈ, ਕੋਈ ਕਿਵੇਂ ਜਿਉਂਦਾ ਹੈ।
ਬਿਲਕੁਲ। ਬਿਲਕੁਲ। ਬਿਲ ਬਿਲਕੁਲ ਦੋਸਤੋ, ਹਰੇਕ ਦਾ ਆਪਦੀ ਜ਼ਿੰਦਗੀ ਜਿਉਣ ਦਾ ਇੱਕ ਵੱਖਰਾ ਢੰਗ ਹੈ ਅਤੇ ਵੱਖਰੇ ਵੱਖਰੀ ਉਹਦੀ ਸੋਚ ਹੈ, ਉਹ ਕਦੇ ਵੀ ਇਕੱਠੀ ਨਹੀਂ ਹੋ ਸਕਦੀ।
ਹਾਂਜੀ, ਇੰਨੀ ਕਹਾਣੀ ਸੀ ਅੱਜ ਦੀ।
ਇਸੇ ਤਰ੍ਹਾਂ ਜਿਸ ਤਰ੍ਹਾਂ ਬੰਦੇ ਦੀ ਸੋਚ ਆ, ਉਸੇ ਤਰ੍ਹਾਂ ਹੀ ਉਹਨੇ ਜਿਉਣਾ। ਇਸੇ ਤਰ੍ਹਾਂ ਦੀ ਇਹ ਗੱਲ ਸੀਗੀ। ਅਤੇ ਸਾਨੂੰ ਕਿਸੇ ਨੂੰ ਵੀ ਇਹ ਤਾਂ ਨਹੀਂ ਮਤਲਬ ਕਿ ਕਿਸੇ ਦੇ ਜੇ ਕੋਈ ਲੈ ਕੇ ਆਇਆ ਤਾਂ ਸਾਨੂੰ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਤਾਂ ਘੱਟੋ ਘੱਟ ਅਸੀਂ ਉਹਦੇ ਲੱਤ ਤਾਂ ਨਾ ਅੜਾਈਏ। ਇਹੀ ਗੱਲ ਮੈਨੂੰ ਲੱਗਦੀ ਅਮਰ ਸਿੰਘ ਜੀ ਕਹਿਣਾ ਚਾਹੁੰਦੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਅਤੇ ਦੋਸਤੋ, ਇਹ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਹਾਣੀ ਅਤੇ ਕਿਸ ਤਰ੍ਹਾਂ ਦੀ ਲੱਗੀ ਗੱਲ, ਜ਼ਰੂਰ ਸਾਨੂੰ ਦੱਸਿਓ। ਅਤੇ ਹੋਰ ਨਵੀਆਂ ਸਾਡੀਆਂ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।